ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ, ਨਾਲ ਹੀ ਅੱਜ ਦਾ ਦਿਨ ਦੀ ਕਰਤੀ ਹੈ ਸ਼ੁਰੂਆਤ। ਮਿੱਤਰੋ, ਅੱਜ ਦਾ ਦਿਨ ਪੂਰਾ ਤਤਾ ਮਾਹੌਲ ਚੱਲਣ ਡਿਆ ਬਾਹਰ ਦੇ, ਉਹਦਾ ਥੋੜਾ ਕੁ ਬੱਦਲ ਹੋਇਆ ਵਾ ਤੇ ਬਾਕੀ ਆਗੇ ਪੱਗਾਂ ਪੋਚਵੀਆਂ ਵਾਲੇ। ਕਿਉਂ ਵੀ ਮਿੱਤਰਾ, ਸਵੇਰੇ ਸਵੇਰ ਸਵੇਰ ਦੀ ਮਿੱਤਰੋ ਚਾਹ ਚੱਲਣ ਦੀ ਜਿਹੜੇ ਬ੍ਰੇਕਫਾਸਟ ਵਾਲੀ। ਆ ਲਾ ਓਏ, ਲੈ ਲਾ ਮੋਤੀ ਚੂਰ ਦਾ ਲੱਡੂ ਲੁੱਡੂ ਖਾਣਾ ਕੋਈ ਤੇ ਖਾ ਲਾ। ਗੁਲਾਬ ਜਾਮਨੂੰ ਖਾਣਾ ਕਿ ਲੱਡੂ? ਵੇਖ ਲਾ ਹੁਣ, ਇੱਕ ਤੇਰਾ ਇੱਕ ਮੇਰਾ, ਦੱਸ ਕੀ ਤੈਨੂੰ ਪਸੰਦ ਆ ਦੋਵਾਂ ਚੋਂ?
ਤੂੰ ਚੁੱਕ ਲੈ ਜਿਹੜਾ ਚੁੱਕਣਾ।
ਹੈਂ?
ਤੂੰ ਚੁੱਕ ਲੈ ਜਿਹੜਾ ਚੁੱਕਣਾ।
ਨਹੀਂ, ਤੂੰ ਦੱਸ। ਮੈਂ ਚੁੱਕ ਲਾਂ ਫਿਰ? ਲੈ ਫੜ ਫਿਰ ਗੁਲਾਬ ਜਾਮਨੂੰ, ਚੱਲਾ ਅੱਗੇ ਜਾਣਾ ਅੰਦਰ। ਗੱਲ ਦਾ ਬਾਤ ਪੂਰੀ।
ਘੋੜੀ ਚੜਿਓ ਰੇ ਜੀ, ਸ਼ਾਬਾਵੇ ਵੇੜੇ ਕੰਜਰੀਆਂ ਨਚਾਵੇ ਤੇਰਾ ਬਾਬਾ ਵੇ, ਤੇਰੇ ਕੰਜਰੀਆਂ ਸਦਾ ਨੀ ਪੰਸੋਈ ਕੰਜਰੀ ਵੇ, ਲਟ ਕਹਿੰਦੇ ਵਾਲੇ ਸੁਨੇ ਦੇ ਲੈ ਵੇ ਤਾਰ ਘੋੜੀ ਚੜਿਓ ਰੇ ਜੀ। ਛੇਣਾ ਵੇ ਸਗਨ ਮਨਾਉਣ ਬੁਆ ਪੈਣਾ ਵੇ, ਕਹਿੰਦੇ ਵਾਲੇ ਸੋਨੇ ਦੇ ਲੈ ਵੇ ਨਿਕਤਰ ਘੋੜੀ ਚੜਿਓ ਰੇ ਜੀ। ਵੇ ਤੇਰੇ ਨਾਨਕੇ ਸਦਾਲੀ ਪੰਜ ਵਾਲੀ।
ਲਓ ਵੀ ਮਿੱਤਰੋ, ਗੋਲਡਨ ਗੇਟ ਆ ਚੁੱਕੇ ਜੇ ਮਿੱਤਰੋ, ਤੇ ਬਾਬੇ ਦੇ ਗਏ ਆ ਦਰਸ਼ਨ ਮੇਲੇ ਕਰਨ ਸ਼ਹੀਦਾਂ ਸਾਹਿਬ, ਉੱਥੇ ਹੀ ਆਉਣ ਦੇ ਨੇ ਜੇ। ਬਾਕੀ ਮਿੱਤਰੋ ਪਿੰਡ ਚੱਲੇ ਆ, ਪਿੰਡ ਜਾਂਦੇ ਆ ਤੇ Amritsar ਆਏ ਹਾਂ ਤੇ ਬਸ ਤੇ ਬਾਬੇ ਦੇ ਦਰਸ਼ਨ ਕੀਤੇ ਆਪਾਂ ਤੇ ਆ ਰਹੇ ਆ ਪਿੰਡ ਹੁਣ ਚੱਲੇ ਆ। ਬਾਕੀ ਵੇਖਦੇ ਆ ਪਿੰਡ ਜਾ ਕੇ ਕੀ ਮਾਹੌਲ ਬਣਦਾ ਹੈ। ਹਾਂ, ਖਿੱਚ ਗਏ ਫਿਰ।
ਹੋਇਆ ਗਾੜੀ ਲਾਲ ਰੈੱਡ ਲਾਈਟ।
ਕੋਈ ਨਹੀਂ, ਪੂਰਾ ਰੈੱਡ ਲਾਈਟ ਹੋ ਗਈ ਗਾੜੀ ਹੈ।
ਹਾਂ।
ਲੈ ਹੋ ਗਈ ਗ੍ਰੀਨ। ਅੰਦਰ ਹੋਣੀ ਤੇ ਕਿਤੇ ਰੋਕ ਹੀ ਨਹੀਂ ਸਕਦੇ।
Cause I don't give a fuck what you say. Yeah, I'ma do shit my way.
ਹੁਣ ਇਹ ਆ ਵੀ ਥੋੜੇ ਜਿਹੇ ਦਿਨ ਹੋ ਗਏ ਆ, ਗਰਮੀ ਵਧਣ ਡਈ ਆ, ਮਤਲਬ ਇੱਕ ਰਾਂ ਵੱਧ ਕੇ ਨਾ ਤੇ ਫੇਰ ਹੁਣ ਪਊਗਾ ਮੱਠਾ ਕੰਮ ਹੁਣ, ਕਿਉਂਕਿ ਸਿਆਲ ਆ ਜਾਣਾ ਵਾ, ਥੋੜਾ ਚਿਰ ਗਰਮੀ ਰਹਿਣੀ ਇਦਾਂ ਹੀ, ਤੇ ਜਦੋਂ ਸਿਆਲ ਆ ਗਿਆ ਫਿਰ ਨਜ਼ਾਰੇ ਪੂਰੇ, ਜਦੋਂ ਮਰਜ਼ੀ ਜਿਹੜਾ ਮਰਜ਼ੀ ਕੰਮ ਕਰੇ ਬੰਦਾ, ਨਜ਼ਾਰੇ ਹੁੰਦੇ ਪੂਰੇ ਨਾ।
ਹਾਂ।
ਇਹ ਤੇ ਚੱਕਰ ਹੈਗਾ। ਬਾਕੀ ਅਸੀਂ ਪ੍ਰਸ਼ਾਦਾ ਪਾਣੀ ਉੱਥੇ ਬਾਬੇ ਦੇ ਛਕ ਆਏ ਆ। ਅੱਜ ਕੰਮ ਫੁੱਲ ਹੀ ਆ, ਘਰ ਜਾ ਕੇ ਵੇਹਨੇ ਕੋਈ ਨਾ ਕੋਈ ਖਾਣੇ ਆ। ਹੈ ਜਾਂ ਚਾਹ ਚੂਹ ਪੀਣੇ?
ਹਾਂ,
ਚਾਹ ਪੀਣੀ ਘਰ ਜਾ ਕੇ ਹੈ?
ਵੇਖ ਲੈਣੇ ਵੇਨੇ।
ਦੇਖਣਾ ਕਿ ਪੀਣੀ ਆ?
ਆਹੋ, ਵੇਖਾਂ ਘਰ ਜਾ ਕੇ।
ਪੀਨੇ ਯਾਰ, ਚਾਹ ਦਾ ਮਾਹੌਲ ਤੇ ਬਣਾਉਣਾ ਹੀ ਪੈਣਾ।
ਹਾਂ,
ਲੋ ਮਿੱਤਰੋ, ਸੋਨੂੰ ਭਾਂ ਦਾ ਹਵੇਲੀ ਘੁੰਮਣੀ ਆ, ਘੁੰਮ ਕੇ ਆ ਗਏ ਜੇ ਹਵੇਲੀ, ਵੇਖ ਲਓ। ਅੱਜ ਸਾਰਾ ਕੁਝ ਬਾਅਦ ਹੀ ਵਿਖਾਇਆ ਹੈ, ਸਾਰਾ ਕੁਝ ਸਾਰਾ ਘੁੰਮ ਫਿਰ ਕੇ ਤੇ ਫੇਰ ਹੀ ਵਿਖਾਇਆ।
ਲੱਗਾ ਹੀ ਹੁਣ।
ਹੂੰ ਸਹੀ ਆ। ਸਾਡਾ ਪਰ ਪਲੈਟੀਨਾ ਬੁੱਕ ਦਾ ਪੂਰਾ ਖਿੱਚ ਦਈਦਾ ਜਾਣੂ ਮਰਜੀ ਮਿੱਤਰੋ, ਤੁਹਾਨੂੰ ਪਤਾ ਆ ਜਿੱਧਰ ਮਰਜੀ ਖਿੱਚਣ ਵਾਲਾ ਮੋਟਰਸਾਈਕਲ ਏ। ਪਰ ਇੱਕ ਗੱਲ ਹੀ ਉਹ, ਇਹਦੀ ਐਵਰੇਜ ਤੇ ਰਿਪੇਅਰ, ਭੈਣ ਚ ਐਵਰੇਜ ਬਹੁਤ ਜ਼ਿਆਦੀ ਤੇ ਰਿਪੇਅਰ ਹੈ ਹੀ ਨਹੀਂ ਹੈ।
ਹਾਂ।
ਇਹ ਗੱਲੋਂ ਮੋਟਰਸਾਈਕਲ ਮੋਜ ਮੇਲੇ ਵਾਲਾ ਜੇ ਮਿੱਤਰੋ, ਹਨਾ, ਨਜ਼ਾਰਾ ਪੂਰਾ ਉਦਾਂ ਇਹਦਾ। ਬਾਕੀ ਆ ਜਾਓ ਪਿੰਡ ਜਾ ਕੇ ਮਿਲਦੇ ਹੁਣ।
ਹੂੰ
ਲੈ ਵੀ ਮਿੱਤਰੋ, ਆ ਚੁੱਕੇ ਜੇ ਘਰੇ ਤੇ ਆਹ ਵੇਹਨੇ ਆ ਡੱਬਾ ਜਿਹਾ ਗਾੜੀ ਰੱਖਿਆ ਸੋਨੂੰ ਨੇ ਲਿਆ ਕੇ, ਵੇਹਨੇ ਆ ਕੀ ਨਿਕਲਦਾ ਇਹਦੇ ਵਿੱਚੋਂ। ਹੈਂ ਖੋਲੀਏ ਫਿਰ।
ਹੂੰ ਚਾਚਾ ਚਾਹਾਂ ਕਹਿ ਦੋ।
ਚਾਚੇ ਨੇ ਤਾਂ ਤਾੜੀਆਂ ਮਰਾਤੀਆਂ ਤੇ ਇਹ ਚੱਲ ਵੀ ਮਿੱਤਰਾ,
ਖੋਲ ਦੇ।
ਆਹ ਤੇ ਬਲੇਟ ਹੀ ਆ ਤੇ ਹੈਂ ਚਾਬੀ ਕਾਹਦੀ ਏ?
ਹਾਂ।
ਤੇ ਰੱਖ ਸੁਣਾ।
ਫਾਈ ਫਾਈ।
ਓਏ ਹੋਏ ਨਹੀਂ ਚਾਚਾ, ਹੋਰ ਕੋਈ ਹੋ।
ਓਏ ਵੇ ਸਹੀ, ਜਿੱਦਾਂ ਕੋਈ ਫਰੂਟ ਆਇਆ ਹੁੰਦਾ ਇਧਰੇ ਥੱਲੇ ਲੈ ਗੁਰੂਆ ਦੇ ਇਦਾਂ ਹੀ ਤਾਂ ਫਰੂਟ ਵਾਲਾ ਟੋਕਰਾ ਨਹੀਂ ਹੁੰਦਾ, ਫਰੂਟ ਆਇਆ ਹੁੰਦਾ ਦੂਰੋਂ।
ਉਹ ਡਿੱਗ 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 ਡੁੱਗ ਪੈਂਦਾ ਨਾ ਸਾਲੇ ਗਾਂ, ਉਹ ਦੂਜੇ ਦੂਜੇ ਥੱਲੇ ਡਿੱਗਣਾ ਪਵੇ ਸਾਲੇ। ਹਾਂ ਹਾਂ, ਇਦਾਂ ਵਾਲਾ ਹੀ।
ਨਹੀਂ ਡਿੱਗਣ ਦਿੰਦੇ, ਨਹੀਂ ਡਿੱਗਣ ਦਿੰਦੇ।
ਉਹ ਦੂਜੇ ਰੋਹ ਨਾ ਹੋਵੇ, ਧਿਆਨ ਨਾਲ। ਹਾਂ ਆਈ ਧਿਆਨ ਨਾਲ।
ਲੈ ਇੱਥੇ ਰੱਖ
ਹੈਗਾ ਵੀ ਹੈਗਾ, ਕੱਲਾ ਡੱਬਾ ਹੀ ਦਿੱਤਾ।
ਸੋਨੂੰ ਓਏ, ਆਹ ਕਿਹੜਾ ਡਰਾਇਰ ਮੰਗਾ ਲਿਆ ਗੁਰੂਆ? ਡਰਾਇਰ ਆ।
ਆਹੋ।
ਲੈ ਸੁਣਾ ਮਿੱਤਰੋ, ਡਰਾਇਰ ਮੰਗਾ ਲਿਆ ਜੇ,
ਇਹ ਤਾਂ ਏਦਾਂ ਜਿੱਦਾਂ ਦੂਜੇ।
ਇਹ ਛਾਵਾਂ ਵਾਲੀਆਂ ਚੀਜ਼ਾਂ ਮਾੜੇ ਮੋਟੇ ਬੰਦੇ ਥੋੜੀ ਅਸੀਂ ਦੱਸ।
ਨਹੀਂ ਨਹੀਂ, ਇਹ
ਲਾਈਟ ਲੈਣ ਲਾ ਮਾੜਾ ਇੱਕ ਤਾਂ ਚੱਲਦਾ ਉਹ ਲਾ ਤੇ ਸਹੀ।
ਲਾ ਕੇ ਵੇਹਨੇ ਆ ਮਿੱਤਰੋ, ਲਾ ਕੇ ਵੇਹਨੇ ਆ ਤੇ ਚੱਲੂਗਾ।
ਚੱਲੂਗਾ।
ਫੇਰ ਰੱਖ ਤਾਂ ਪੂਰੀ ਲਗਜ਼ਰੀ ਵਾਈਬ ਆਉਂਦੀ ਹੈ।
ਨੰਬਰਾਂ ਦੀ ਸੀ ਇਹਦੇ।
ਗਾੜੀ ਮੂੰਹ ਮਾਂ ਤੇ ਲਾਉਣ ਨੂੰ ਵੀ ਨਾ ਕੋਈ ਚੀਜ਼ ਹੈਗਾ, ਵੇਖਾਂ
ਆ ਹੈਗਾ ਅੰਦਰ। ਹਾਂ, ਖੋਲ ਦੇ।
ਲੱਗ ਗਿਆ ਜੇ ਮਿੱਤਰੋ, ਪਰ ਇਹਨਾਂ ਵਧੀਆ ਆਉਂਦੀ ਆ।
ਹਾਂ,
ਓਏ ਮੁੱਛ ਮੱਛ ਕੁੰਡੀ ਕਰਨੀ ਹੋਵੇ ਇਹ ਤੇ ਵਧੀਆ ਨਾ।
ਹੂੰ।
ਆ ਡਿਜੀਟਲ ਮੀਟਰ ਜਿਹਾ ਜ਼ਿਆਦਾ ਸੋਹਣਾ ਲੱਗਦਾ ਆ ਜਿਹੜਾ, ਵੇਖਣ ਨੂੰ ਘੈਂਟ ਹੀ ਪੂਰਾ ਉਦਾਂ।
ਆਹੋ।
ਮੁੱਛਾਂ ਮੱਛਾਂ ਸੈੱਟ ਕਰਨ ਨੂੰ ਆ, ਵਾਲ ਵੂਲ ਸੈੱਟ ਨਹੀਂ ਨੇ ਇਹਨਾਂ ਹਨਾ।
ਨਹੀਂ, ਵਾਲ ਵੀ ਸੈੱਟ ਹੋਣਗੇ ਲਾ ਕੇ।
ਨਹੀਂ, ਮਾੜੇ ਮਾੜੇ ਮੋਟੇ ਸੁਕਾ ਦੂਗਾ, ਗਰਮ ਬੜਾ ਵਾ, ਗਰਮ ਬਹੁਤ ਜ਼ਿਆਦਾ ਕਰਦਾ ਵਾ।
ਵਾਲ ਵਾਲ ਲਾ ਕੇ।
ਵਾਲ ਲਾ ਕੇ
ਵਾਲ ਇਹਨੂੰ ਲਾ ਕੇ ਆਹ ਜਗਾੜ ਜਿਹਾ ਗਾੜੀ ਲਾ ਕੇ।
ਨਹੀਂ ਨਹੀਂ ਲਾ ਕੇ ਭਾਵੇਂ ਕਰ ਲਾ, ਲਾ ਕੇ ਵਧੀਆ ਹੁੰਦੇ ਈ ਉਹ।
ਹਾਂ ਹਾਂ।
ਮੁੰਡਾ ਆਂਦਾ ਕੁੜਤਾ ਪਜਾਮਾ ਲੈ ਜਾਣਾ ਇਹ ਵੇਲੇ।
ਇਸ ਵੇਲੇ ਨਹੀਂ, ਮੈਂ ਤਾਂ ਇਹ ਗੱਲ ਕਹੂੰਗਾ ਵੀ ਇਸ ਵੇਲੇ ਨਹੀਂ, ਸਵੇਰੇ ਇਸ ਵੇਲੇ ਗਾੜਲੇ ਵੀ ਖਵੇ ਖੁਵੇ ਹੁੰਦੇ ਆ, ਐਵੇਂ ਕਦੇ ਤਿੰਨ ਪੰਜ ਹੋਊਗੀ।
ਹੂੰ ਹੂੰ ਐਵੇਂ ਕਦੇ ਖਾਧੀ ਪੀਤੀ ਪੰਗਾ ਪਊਗਾ।
ਨਹੀਂ ਨਹੀਂ, ਖਾਧੀ ਪੀਤੀ ਚ ਨਹੀਂ, ਸਤਿਕਾਰ ਨਹੀਂ ਹੁੰਦਾ ਸ਼ਾਮਾਂ ਨੂੰ।
ਹਾਂ ਹੂੰ
ਸਤਿਕਾਰ ਹੁੰਦਾ ਸਵੇਰੇ ਸਵੇਰੇ ਐ ਬੰਦਾ, ਫੇਰ ਤੁਸੀਂ ਰੱਬ ਦਾ ਰੂਪ ਹੋਣੇ ਜਦੋਂ ਗਾਹਕ ਹੋਏ ਨਾ।
ਆਹੋ।
ਇਸ ਵੇਲੇ ਤੂੰ ਕੌਣ ਤੇ ਮੈਂ ਕੌਣ, ਇਸ ਵੇਲੇ ਕਿੰਨੇ ਪੁੱਛਣਾ ਤੁਹਾਨੂੰ।
ਹੂੰ ਹੂੰ
ਹਾਂਜੀ, ਸਤਿਆ ਹੋਰ ਕਿਸੇ ਦਾ ਹੋਣਾ, ਵਿੰਗੇ ਤੁਹਾਡੇ ਨਾਲ ਵਿੰਗ ਕੱਢੀ ਜਾਣੀ ਇਹਨੇ।
ਚਾਚਾ ਅੱਜ ਗਰਮੀ ਜ਼ਿਆਦਾ ਕਿ ਤੈਨੂੰ ਵੈਸੇ ਪਸੀਨਾ ਜ਼ਿਆਦਾ ਆਇਆ?
ਨਹੀਂ, ਗਰਮੀ ਵੀ ਹੈਗੀ ਆ, ਬਾਕੀ ਪਸੀਨੇ ਦਾ ਕਿਹੜਾ ਆਪਾਂ ਕੋਈ ਗੇਅਰ ਪਾਉਣਾ ਵਾ।
ਹੂੰ ਹੈਂ
ਉਹ ਪਸੀਨੇ ਦਾ ਕਿਹੜਾ ਗੇਅਰ ਪਾਉਣਾ, ਜਿੰਨਾ ਮਰਜ਼ੀ ਆ ਸਕਦਾ।
ਹੂੰ ਮਿਰਚ ਮੁਰਚ ਵਾਲੀ ਚੀਜ਼ ਤੇ ਨਹੀਂ ਖਾ ਲਈ ਕੋਈ?
ਨਾ,
ਆ ਭੁਜੀਆ ਜਿਹਾ ਨੋਰਮਲ ਜਿਹਾ ਹੀ ਆ।
ਇਹ ਨੋਰਮਲ।
ਸੁਣ ਲਾ, ਇਹੋ ਨਹੀਂ ਜਾਣਾ,
ਜਨਾਨੀ ਇੱਕ ਕਹਿੰਦੀ ਇੱਥੇ ਆਣ ਕੇ, ਜਨਾਨੀ ਕਹਿੰਦੀ ਵੀਰਾ ਇੱਥੇ ਡਾਕਟਰ ਨਹੀਂ ਆਇਆ।
ਸਵੇਰੇ ਜਾਣਾ ਹੀ। ਹੂੰ ਹੂੰ
ਮੈਂ ਕਿਹਾ ਡਾਕਟਰ ਤੇ ਅਜੇ ਨਹੀਂ ਆਇਆ, ਮਰੀਜ਼ ਖਲੋਤੇ। ਮੈਂ ਕਿਹਾ ਦੋ, ਮੈਂ ਤੇ ਸੋਨੂੰ ਸੀਤੋ ਸੀ, ਸੀਤੋਵਾਲ।
ਹੂੰ ਅੱਛਾ ਅੱਛਾ।
ਉਹ ਫਿਰ ਕਹਿੰਦੀ, ਫਿਰ ਉਹਨੂੰ ਮੋਬਾਇਲ ਲਾ ਕੇ ਦਿੱਤਾ।
ਹੂੰ
ਕਹਿੰਦੀ ਵੀਰਾ ਡਾਕਟਰ ਵੀਰਾ ਕਦੋਂ ਆਉਣਾ ਵਾ? ਕਹਿੰਦਾ ਹੁਣ ਤਾਂ ਮੈਂ ਸਵੇਰੇ ਆਊਂਗਾ। ਤੇ ਕਹਿੰਦੀ ਇੱਥੇ ਲਾਈਨਾਂ ਲੱਗੀਆਂ, ਦੋ ਅੱਗੇ ਮਰੀਜ਼ ਖਲੋਤੇ ਆ, ਤੀਜੀ ਮੈਂ ਵਾਂ।
ਹੂੰ
ਅਸੀਂ ਤਾਂ ਉਹਨੂੰ ਉੱਦਾਂ ਆਖਿਆ ਸੀ,
ਵਿੱਚੋਂ ਹੀ ਹੈ ਤੁਸੀਂ ਤਾਂ ਵੈਸੇ ਖਲੋਤੇ ਨੇ ਨਾ।
ਤੇ ਅਸੀਂ ਤਾਂ ਉੱਦਾਂ ਖਲੋਤੇ ਸੀ, ਆਖਿਆ ਵੀ ਉਹ ਕਹਿੰਦੀ ਡਾਕਟਰ ਨਹੀਂ ਆਇਆ। ਮੈਂ ਕਿਹਾ ਮਰੀਜ਼ ਆਏ, ਡਾਕਟਰ ਨਹੀਂ ਆਇਆ।
ਹੂੰ ਆਂਦੇ ਗਈ ਫਿਰ ਕੇ ਕੰਮ ਚਾਹੋ ਚਾਹੀ ਚੱਲ ਪਏ।
ਹਾਂ।
ਲੋ ਮਿੱਤਰੋ, ਦੁੱਧ ਆਏ ਹਾਂ ਵੀਰ ਦੇ ਘਰੋਂ ਲੈਣ, ਤੇ ਵੀਰ ਆਪਣੇ ਆਇਆ ਕੰਮ ਕਰਨ ਇੱਥੇ ਆਪਣੇ ਇਲਾਕੇ ਦੇ ਵਿੱਚ।
ਚੱਲ।
ਤੇ ਵੀਰ ਆ ਮੂਸੇ ਪਿੰਡ ਤੋਂ, ਜਿੱਥੋਂ ਦਾ ਆਪਣਾ ਬਾਈ ਸੀ ਸਿੱਧੂ ਮੂਸੇ ਵਾਲਾ।
ਹਾਂ। ਹੂੰ।
ਤੇ ਵੀਰ ਕਿੱਦਾਂ ਦਾ ਬਾਈ ਸੀ, ਆਪਾਂ ਪੁੱਛਣ ਲੱਗੇ ਵੀਰ ਨੂੰ।
ਹੋਰ ਜੀ ਵੀਰ। ਬਾ ਵੀਰੇ ਯਾਰ ਪੂਰਾ ਵਧੀਆ ਬੰਦਾ ਸੀ ਯਾਰ, ਰੱਬ ਲੱਗਦੀ ਗੱਲ ਕਰਦਾ ਸੀਗਾ, ਗਰੀਬ ਦੇ ਹੱਕ ਨੂੰ ਵਧੀਆ ਸੀ ਵੀਰ। ਤੇ ਰਹਿੰਦੀ ਗੱਲ ਵੀ ਹਰੇਕ ਬੰਦੇ ਦੇ ਦੁੱਖ ਦੇ ਸੁੱਖ ਦੇ ਜਾਂਦਾ ਸੀ ਵੀਰ, ਤੇ ਕਿਸੇ ਦਾ ਮਾੜਾ ਨਹੀਂ ਸੀ ਟਿਕਾਉਂਦਾ ਵੀਰੇ। ਉਹ ਤਾਂ ਬਸ ਏਜੰਸੀਆਂ ਨੇ ਮਰਵਾਤਾ ਵੀਰੇ।
ਹੂੰ।
ਜਿਹੜੀ ਗੱਲ ਆ ਆਪਾਂ ਸਹੀ ਗੱਲ ਕਹਾਂਗੇ, ਆਪਣੇ ਗਲ ਕੱਟਿਆ ਜਾਵੇ।
ਬੰਦਾ ਘੈਂਟ ਸੀ।
ਹਾਂ ਵੀਰੇ, ਬੰਦਾ ਰੱਬ।
ਤੁਸੀਂ ਤੁਸੀਂ ਉਦਾਂ ਕਦੀ ਗਏ ਉਹਨਾਂ ਦੇ ਘਰੇ?
ਹਾਂ ਵੀਰੇ, ਘਰ ਗਏ ਆ ਆਪਾਂ, ਉਹਦੀ ਕੋਠੀ ਦੀਆਂ ਡਾਊਨ ਝਾਲਰਾਂ ਬੰਨੀਆਂ ਮੇਰੇ ਜੀਜਾ ਜੀ ਨੇ।
ਅੱਛਾ।
ਤੇ ਹਾਂ, ਉਹਦੇ ਚਾਚਾ ਜੀ ਬੰਦੇ ਵਧੀਆ ਸੀ, ਸਾਰੇ ਬੰਦੇ ਵੀਰੇ, ਪਰਿਵਾਰ ਬਹੁਤ ਵਧੀਆ ਯਾਰ। ਆਪਾਂ ਨੂੰ ਐਵੇਂ ਕਹੀਏ ਵੀ ਪੂਰੀ ਰਿਸਪੈਕਟ ਕਰਦੇ ਆ ਘਰੇ ਗਈ ਦੀ।
ਹਾਂ, ਤੇ ਬਾਈ ਉਹਦਾ ਪਿੰਡ 'ਚ ਕਿੱਦਾਂ ਮਤਲਬ ਮਾਹੌਲ ਚੱਲ ਰਹਿੰਦਾ ਹੈ? ਕਿ ਪਿੰਡ 'ਚ ਖੇਤੀਬਾੜੀ ਕਰਦਾ ਹੈ ਬਾਈ?
ਪਿੰਡ 'ਚ ਵੀਰੇ
ਅਸੀਂ ਤੇ ਵੇਖਿਆ ਹੋਣਾ ਉਦਾਂ।
ਹਾਂ, ਖੇਤੀਬਾੜੀ ਕਰਦਾ ਸੀ ਵੀਰੇ, ਖੇਤੀਬਾੜੀ ਦੇ ਨਾਲ ਬਹੁਤ ਜੁੜਿਆ ਹੋਇਆ ਸੀਗਾ।
ਅੱਛਾ।
ਜ਼ਿਆਦਾਤਰ ਉਹਨੂੰ ਸਾਧਨਾਂ ਨਾਲ, ਸੰਦਾਂ ਨਾਲ, ਆਪਦੇ ਨਾਲ ਬਹੁਤ ਮੋਹ ਪ੍ਰੇਮ ਸੀਗਾ ਵੀਰੇ।
ਹੂੰ, ਆਹ ਵੀਡੀਓ 'ਚ ਵੇਖਿਆ ਹੀ ਆ ਬੜੀ ਯਾਰ ਵੀਰ ਨੂੰ ਵੀ ਸੰਦਾ ਸੁੰਦਾ ਨਾ ਜ਼ਿਆਦਾ ਮੋਹ ਹੀ ਨਾ ਵੀਰ ਦਾ, ਪਰ ਬੰਦਾ ਦਿਲ ਦਾ ਬੜਾ ਘੈਂਟ ਹਨਾ।
ਹਾਂਜੀ। ਹਾਂ ਵੀਰੇ, ਦਿਲ ਦਾ ਬੜੀ ਘੈਂਟ ਸੀਗਾ ਵੀਰੇ ਯਾਰ। ਜੇ ਤੂੰ ਕਹਤਾ ਵੀ ਵੀਰੇ ਇੱਧਰ ਨੂੰ ਚੱਲੀਏ, ਤੇਰੇ ਨਾਲ ਇੱਧਰ ਨੂੰ ਚੱਲ ਪੈਣਾ ਸੀਗਾ ਬਈ, ਬੰਦੇ ਦੇ ਇਹ ਉਹ ਜਮਾ ਹੀ ਨਹੀਂ ਸੀ ਯਾਰ ਹਾਲਤ
ਉਦਾਂ ਇੱਕ ਗੱਲ ਆ ਯਾਰ, ਅੱਜ ਵੀ ਬਾਈ ਉਹ ਯਾਦ ਆਉਂਦਾ ਨਾ, ਅੱਜ ਵੀ ਉਹ ਵੀਰ ਨੂੰ ਮਤਲਬ ਚੇ- ਜਦੋਂ ਗਾਣੇ ਗੁਣੇ ਸੁਣੀਦਾ ਨਾ, ਉਹਦੇ ਚੇਤੇ ਆਉਂਦਾ ਵੀਰ ਵੀ ਬੰਦਾ ਬੜਾ ਘੈਂਟ ਸੀ ਹਨਾ,
ਵੀਰੇ, ਯਾਦ ਆਉਂਦਾ ਯਾਰ। ਨਾ ਝੋਟਾ ਹੀ ਸੀ ਵੀਰੇ, ਸਹੀ
ਹੂੰ।
ਬੜਾ ਘੈਂਟ ਬੰਦਾ ਸੀ ਵੀਰੇ।
ਗੱਲ, ਸਾਹਣ ਬੰਦਾ ਸੀਗਾ। ਤੇ ਬਾਕੀ ਰੇ ਵੀਰੇ ਜਿਹੜੀ ਗੱਲ ਰਹਿੰਦੀ ਹੈਗੀ, ਬੰਦਾ ਨਾ ਵੀ ਤੁਰ ਫਿਰ ਕੇ ਐ ਦੁਨੀਆਦਾਰੀ ਤੇ ਰਹਿੰਦਾ ਸੀਗਾ, ਵੀ ਐ ਬੰਦਾ ਐ ਨਹੀਂ ਹੈਗਾ ਵੀ ਉਹਦੇ ਨਾਲ ਸਾਧਨ ਤੇ ਚੜ੍ਹ ਗਿਆ ਵੀ ਐ ਵੱਡੀ ਚੀਜ਼ ਤੇ ਹੀ ਜਾਣਾਗਾ ਵੀ ਬੰਦਾ ਤਾਂ ਸ ਬਾਹਲੀ ਗੱਲ ਕੀ, ਸਾਈਕਲ ਤੱਕ ਵੀ ਚਲਾਉਣ ਨੂੰ ਤਿਆਰ ਰਹਿੰਦਾ ਸੀ, ਸਾਈਕਲ ਵੀ ਚਲਾਉਂਦਾ ਸੀਗਾ ਯਾਰ ਵੀਰੇ ਪਿੰਡ 'ਚ।
ਆਹੋ। ਹੂੰ, ਤੇ ਇਹ ਨਹੀਂ ਸੀ ਵੇਂਦਾ ਵੀ ਜਿੱਦਾਂ ਵੀ ਹਾਂ ਵੀ ਆ ਮਾੜਾ ਬੰਦਾ ਤੇ ਇਹਨਾਂ ਨਹੀਂ ਆਪਾਂ ਰੋਟੀ ਪ੍ਰਸ਼ਾਦਾ ਪਾਣੀ ਇਹਦੇ ਲਾਗੇ ਨਹੀਂ ਬਹਿ ਕੇ ਖਾਣਾ, ਏਦਾਂ ਦਾ ਕੋਈ ਚੱਕਰ ਨਹੀਂ ਹੈਗਾ ਇਹ ਬਾਈ ਦਾ ਨਾ।
ਨਾ ਨਾ ਵੀਰੇ, ਇਹੋ ਜਿਹਾ ਕੋਈ ਚੱਕਰ ਨਹੀਂ ਸੀ, ਕੋਈ ਚੱਕਰ ਨਹੀਂ ਨਾ ਵੀਰੇ, ਇੱਦਾਂ ਦਾ ਕੋਈ ਚੱਕਰ ਨਹੀਂ ਸੀ। ਉਹਨੂੰ ਚਟਨੀਆਂ ਮਿਲ ਗਈਆਂ ਤਾਂ ਖਾ ਲੈਣੀਆਂ ਸੀਗੀਆਂ, ਅਚਾਰ ਨਾਲ ਮਿਲ ਗਈਆਂ ਅਚਾਰ ਨਾਲ ਖਾ ਲੈਣੀਆਂ ਸੀਗੀਆਂ ਉਹਨੇ।
ਹੂੰ, ਤੁਸੀਂ ਉਦਾਂ ਕਦੀ ਪਿੰਡ 'ਚ ਖੇਤੀਬਾੜੀ ਕੀਤੀ ਵੀਰ ਦੇ ਨਾਲ ਕਿ ਕਿੱਦਾਂ ਬਾਈ ਦੇ ਨਾਲ?
ਨਹੀਂ, ਪਿੰਡ 'ਚ ਵੀਰੇ ਆਪਾਂ ਖੇਤੀਬਾੜੀ ਤਾਂ ਕਰੀ ਨਹੀਂ, ਉਹ ਕਰਦੇ ਨੂੰ ਜ਼ਿਆਦਾਤਰ ਜ਼ਿਆਦਾ ਕਿ ਸ਼ੌਂਕ ਤਰ੍ਹਾਂ ਦੇਖ ਕੇ ਆਉਂਦੇ ਸੀਗੇ ਬੰਦਾ। ਹਾਂ, ਬਾਕੀ ਹਾਂ ਹਾਂ ਫੇਮਸ ਬੰਦਾ, ਹਾਂ ਸਿੱਧੂ ਬਾਈ।
ਅੱਛਾ, ਵੇਖ ਕੇ ਆਉਂਦੇ ਵੀ ਆਪਣੇ ਪਿੰਡ ਦਾ ਬੰਦਾ ਹੈਗਾ ਇੱਕ ਮਤਲਬ ਫੇਮਸ ਬੰਦਾ ਸਿੱਧੂ ਬਾਈ।
ਜ਼ਿਆਦਾਤਰ ਵੀਰੇ ਬੰਦਾ ਯਾਰ ਘੈਂਟ ਹੀ ਸੀਗਾ ਯਾਰ, ਸੌ ਚੋਂ ਸੌ ਵੱਡਾ ਸਹੀ ਸੀਗਾ ਯਾਰ।
ਸਹੀ ਗੱਲ ਆ, ਸਹੀ ਗੱਲ।
ਤੇ ਬਸ ਮਨ ਦੁਖੀ ਹੁੰਦਾ ਵੀਰੇ ਇਹ ਚੀਜ਼ਾਂ ਦੇਖ ਕੇ
ਹਾਂ ਵੀ ਬੰਦੇ ਨੂੰ ਅੱਜ ਵੀ ਉਹਨੂੰ ਵੀ- ਵੀਰ ਨੂੰ ਯਾਦ ਕਰੀਦਾ ਨਾ ਵੀ ਹਾਂ ਵੀ ਰੋਜ਼ ਹੀ ਕੰਮ ਆਉਂਦੀ ਆ ਵੀ ਯਾਰ ਜਿਹੜਾ ਐਡਾ ਘੈਂਟ ਬੰਦਾ ਭੈਣ ਚੋ ਜਿਹੜਾ ਦੁਨੀਆ ਤੋਂ ਚਲ ਗਿਆ ਨਾ, ਚੇਤੇ ਕਰੀਦਾ ਅੱਜ ਵੀ ਬਾਈ ਨੂੰ।
ਵੀਰੇ ਯਾਰ ਸਾਨੂੰ ਤਾਂ। ਹਾਂਜੀ ਵੀਰੇ, ਚੇਤੇ ਕਰੀਦਾ ਵੀਰੇ, ਅੱਜ ਵੀ ਉੱਠਦੇ ਬੈਠਦੇ ਚੇਤੇ ਕਰੀਦਾ ਵੀ ਹਾਂ ਠੀਕ ਸੀ ਬਾਕੀ ਬੰਦਾ।
ਮਹਾਰਾਜ ਸੁੱਖ ਰੱਖੇ ਹਨਾ।
ਹਾਂ ਜੀ।
ਬਾਕੀ ਵੀਰ ਆਪਣੇ ਕੋਲ ਆਇਆ ਸੀ ਬਰਫ਼ ਲੈਣ ਤੇ ਅਸੀਂ ਆਖਿਆ ਚੱਲ ਵੀ ਵੀਰ ਨੂੰ ਪਿੰਡ ਪੁੱਛਿਆ ਵੀ ਕਿੱਥੋਂ ਆਏ ਜੇ। ਵੀਰ ਆਂਦਾ ਮੈਂ ਮਾਨਸੇ ਤੋਂ ਆਇਆ, ਸਿੱਧੂ ਮੂਸੇ ਵਾਲੇ ਪਿੰਡ ਤੋਂ, ਮੂਸੇ ਵਾਲੇ ਪਿੰਡ ਤੋਂ।
ਹਾਂਜੀ ਵੀਰੇ, ਹਾਂਜੀ।
ਤੇ ਵੀਰ ਤੋਂ ਫਿਰ ਅਸੀਂ ਪੁੱਛਿਆ ਵੀ ਚੱਲ ਵੀਰ ਸਾਨੂੰ ਦੱਸ ਵੀ ਕੀ ਕਿੱਦਾਂ ਦਾ ਸੁਭਾਅ ਸੀ ਜਾਂ ਕਿੱਦਾਂ ਬਾਈ ਸਿੱਧੂ ਰਹਿੰਦਾ ਸੀ ਪਿੰਡ ਦੇ ਵਿੱਚ। ਤੇ ਵੀਰ ਮਿਲ ਕੇ ਤੁਹਾਨੂੰ ਬਹੁਤ ਵਧੀਆ ਲੱਗਿਆ, ਮਿਲਦੇ ਹਾਂ ਆਪਾਂ ਕੋਈ ਨਹੀਂ ਫੇਰ ਕਿਸੇ ਦਿਨ ਮਿਲਾਂਗੇ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ,
ਤੇ ਆ ਜਾਓ,
ਓਕੇ ਸ਼ਾਹ ਜੀ।
ਕੋਈ ਗੱਲ ਨਹੀਂ ਵੀਰੇ, ਕੋਈ ਬਸ ਕੋਈ ਗੱਲ ਨਹੀਂ ਵੀਰੇ
ਕੋਈ ਹੋਰ ਕੋਈ ਸੇਵਾ ਹੋਈ ਨਾ ਜ਼ਰੂਰ ਦੱਸਿਓ।
ਲੋੜ ਪਊ, ਲੋੜ ਪਊ ਫੇਰ ਦੱਸ ਦੀ ਬਰਫ।
ਯਾਰ, ਕੋਈ ਚੱਕਰ ਨਹੀਂ ਵੀਰੇ, ਕੋਈ
ਲੋੜ ਪਊਗੀ ਨਾ
ਹਾਂ।
ਚੱਕਰ ਨਹੀਂ,
ਕੋਈ ਗੱਲ ਨਹੀਂ ਦੱਸ ਦਿਓ ਚੰਗਾ।
ਹਾਂ।
ਦੱਸ ਦਾਂਗੇ ਵੀਰ, ਕੋਈ ਗੱਲ ਨਹੀਂ। ਆਹ ਆਪਣਾ ਕੰਮ ਕਾਰ ਆ ਵੀਰੇ, ਆਹ ਕੰਮ ਕਰਨਾ।
ਹਾਂ ਚਲੋ ਠੀਕ ਆ ਬਾਈ, ਕੋਈ ਗੱਲ ਨਹੀਂ।
ਓਕੇ।
ਹਾਂ ਓਕੇ। ਮਿੱਤਰੋ ਘਰੇ ਆ ਚੁੱਕੇ ਆ ਇਸ ਟਾਈਮ। ਚੈਂਪੀਅਨ ਓਏ ਕਰਤਾ ਏ ਮਿੱਤਰੋ, ਬਾਹਰ ਸ਼ਿਫਟ ਕਰਤਾ ਹੁਣ। ਉਹ ਪਰਲੀ ਸਾਈਡ ਤੇ ਪਿੰਜਰਾ ਰੱਖਾਂਗੇ ਬਾਅਦ ਵਿੱਚ ਕਿਸੇ ਦਿਨ, ਜਿੱਥੇ ਪੌੜੀ ਲੱਗੀ ਆ, ਇੱਥੋਂ ਚੁੱਕ ਕੇ ਉੱਥੇ ਰੱਖਾਂਗੇ। ਵੀਰ ਹੀ ਸਿੱਧੂ ਮੂਸੇ ਮੂਸੇ ਪਿੰਡ ਦਾ ਹੈ ਵੀਰ, ਸਿੱਧੂ ਸਿੱਧੂ ਮੂਸੇ ਵਾਲੇ ਵੀਰ ਦੇ ਪਿੰਡ ਦਾ ਬਾਈ ਦੇ। ਤੇ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਾ। ਵੀਰ ਕੋ ਮਤਲਬ ਪੁੱਛਿਆ ਵਾ ਤੁਹਾਡੇ ਸਾਹਮਣੇ ਹੀ ਉਹ ਵੀਰ ਮਤਲਬ ਮੂਸੇ ਪਿੰਡ ਦਾ ਸੀ, ਉਹਨੇ ਸਾਰੀ ਗੱਲਬਾਤ ਕੀਤੀ। ਮਤਲਬ ਸਾਡੇ ਕੋਲ ਆਇਆ ਸੀ ਬਰਫ਼ ਲੈਣ ਵੀਰ, ਤੇ ਅਸੀਂ ਪੁੱਛਿਆ ਵੀ ਵੀਰ ਕਿੱਥੋਂ ਆਂਦਾ? ਮਾਨਸੇ ਤੋਂ। ਮੈਂ ਕਿਹਾ ਕਿੱਥੋਂ ਮਾਨਸੇ ਤੋਂ, ਕਿੱਥੋਂ ਆਂਦਾ? ਮੂਸੇ ਪਿੰਡ ਤੋਂ। ਫੇਰ ਉੱਥੋਂ ਗੱਲ ਸਾਡੀ ਸਟਾਰਟ ਹੋਈ ਤੇ ਅਸੀਂ ਚਲੋ ਸੋਚਿਆ ਵੀ ਚਲੋ ਅਸੀਂ ਮਤਲਬ ਤੁਹਾਨੂੰ ਵੀ ਦੱਸ ਦਈਏ ਵੀ ਹਾਂ ਵੀ ਇੱਦਾਂ ਵੀਰ ਮਿਲਿਆ ਤੇ ਆਹ ਗੱਲਾਂ ਮਤਲਬ ਜਿੱਦਾਂ ਵੀ ਉਹ ਪਿੰਡ 'ਚ ਵੀ ਰਹਿੰਦਾ ਸੀ ਜਾਂ ਇਹ ਵੀ ਵੀਰ ਆਂਦਾ ਵੀ ਅਸੀਂ ਗਏ ਜਾਂਦੇ ਰਹਿੰਦੇ ਉਹਨਾਂ ਦੇ ਘਰੇ ਵੀ, ਉਹਦੇ ਵੀਰ ਦੇ Sidhu ਬਾਈ ਦੇ ਘਰੇ। ਤੇ ਬਾਕੀ ਮਿੱਤਰੋ ਜਿੱਦਾਂ ਅੱਜ ਵੀ ਆਪਾਂ ਗਾਣਾ ਗੁਣਾ ਕੋਈ ਸੁਣੀਦਾ ਵਾ ਜਾਂ ਵੀਰ ਦਾ ਕੁਝ ਵੀ, ਤੇ ਉਸੇ ਵੇਲੇ ਉਹ ਮਤਲਬ ਯਾਦ ਆ ਜਾਂਦੀਆਂ ਵੀ ਗੁਰਾ ਬਹੁਤ ਮਿਸ ਕਰੀਦਾ ਬਾਈ ਨੂੰ। ਬਾਕੀ ਮਿੱਤਰੋ ਹਨੇਰਾ ਵੀ ਹੁਣ ਕਾਫੀ ਹੋ ਚੁੱਕਾ ਆ, ਤੇ ਬਾਕੀ ਹੁਣ ਅੱਜ ਦੇ ਵਲੋਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ। ਤੇ ਬਾਕੀ ਮਿੱਤਰੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।